5 ਕਿੱਲਿਆਂ ਦਾ ਇੱਕ ਸਾਰ ਟੱਕ ਆ ਜੀ, ਤਕਸੀਮ ਜ਼ਮੀਨ ਆ, ਇੱਕ ਮੋਟਰ ਲੱਗੀ ਹੋਈ ਆ ਪੂਰੀ। ਤੇ ਤੁਹਾਨੂੰ ਦਿਖਾ ਦਈਏ, ਪਹੀ ਦੇ ਨਾਲ ਲੱਗਦਾ ਆਹ ਕਿੱਲਾ ਸਵਾ ਕਿੱਲੇ ਦਾ ਫਰੰਟ ਆ ਪੂਰਾ, ਇਧਰੋਂ ਨਾਲ ਘੁੰਮ ਜਾਂਦੀ ਆ ਜਿਹੜੀ ਕਣਕ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਸਾਰ ਦੀ। ਤੇ ਆਹ ਲਓ ਜੀ, ਕਰ ਲਓ ਨਿਗਾਹ। ਤੇ ਆਹ ਜਾਮਣ ਤੱਕ ਜਿਹੜੀ ਮੋਟਰ ਲੱਗੀ ਹੋਈ ਹੈ, ਗੱਡੀ ਖੜੀ ਹੈ ਜਾਮਣ ਤੱਕ, ਇਹਦੇ ਨਾਲ ਪਰਲੇ ਪਾਸੇ ਜਾ ਵੜੀ। ਤੁਹਾਨੂੰ ਨੇੜੇ ਤੋਂ ਕਰਕੇ ਦਿਖਾ ਦਿੰਦੇ ਆ। 5 ਕਿੱਲਿਆਂ ਦਾ ਪੂਰਾ ਟੱਕ ਆ, ਪੂਰੀ ਮੋਟਰ ਆ। ਤੇ ਆਹ ਆ ਗਈ ਪਹੀ ਇੱਧਰੋਂ, ਆਹ ਕਿੱਲੇ ਦਾ ਪੂਰਾ ਟੱਕ ਇੱਧਰੋਂ ਆ ਜਾਂਦਾ ਤੇ 4 ਕਿੱਲੇ ਇਸ ਸਾਈਡ ਤੇ ਆ। ਬਹੁਤ ਸੋਹਣਾ ਟੱਕ ਆ, ਲੋਕੇਸ਼ਨ ਹੈਗੀ ਆ ਦੁੱਧ ਢੁੱਡੀਕੇ। ਜਿਹੜੇ ਵੀਰ ਨੇ ਲੈਣੀ ਹੋਵੇ, ਨੰਬਰ ਸਾਡਾ ਥੱਲੇ ਪਾਇਆ ਹੋਇਆ ਹੈਗਾ ਤੇ ਪ੍ਰਾਈਸ ਵੀ ਤੁਹਾਨੂੰ ਦੱਸ ਦਾਂਗੇ। ਤੇ ਆਹ ਲਓ ਜੀ, ਆਹ ਦੇਖ ਲਓ, ਆਹ ਜਾਮਣ ਲੱਗੀ ਹੋਈ ਆ, ਮੋਟਰ ਆ ਗਈ ਤੇ ਕੱਸੀ ਦਾ ਪਾਣੀ ਵੀ ਪੂਰਾ ਆਉਂਦਾ ਇੱਥੇ, ਕਿਉਂਕਿ ਕਿਹੜਾ ਖਾਲ ਆ ਨਾਲ ਦੀ ਜਾਂਦਾ ਬਿਲਕੁਲ ਕੱਸੀ ਵਾਲਾ। ਤੇ ਆਹ ਲਓ ਜੀ, ਆਹ ਜਿੱਥੇ ਤੁਸੀਂ ਦੇਖ ਰਹੇ ਹੋ ਉਹ ਮੁੰਡਾ ਤੁਰਿਆ ਆਉਂਦਾ ਗਾ, ਉਹਦੇ ਨਾਲ ਨਾਲ ਇੱਧਰ ਘੁੰਮ ਜਾਂਦੀ ਹੈ ਇਹ। ਆਹ ਲਓ, ਕਿੱਲਾ ਇੱਕ ਸਾਈਡ ਤੇ ਤੇ 4 ਕਿੱਲੇ ਇੱਕ ਸਾਈਡ ਤੇ। ਬਹੁਤ ਸੋਹਣੀ ਚੌਰਸ ਘੇਰੇ ਦੇ ਵਿੱਚ ਪੈਲੀ ਆ ਤੇ ਰੇਟ ਬਹੁਤ ਜਾਇਜ਼ ਨੇ। ਇਹਦੀ ਰਜਿਸਟਰੀ ਸਿਰਫ ਹੋਣੀ ਹੈ 4-5 ਦਿਨਾਂ ਦੇ ਵਿੱਚ। ਜਿਹੜਾ ਕੋਈ ਵੀਰ ਚਾਹਵਾਨ ਹੋਵੇ, ਕੰਟੈਕਟ।